ਤਲਵਾੜਾ ਦੇ ਖੋਖਾ ਮਾਰਕੀਟ ਦੇ ਵਿੱਚ ਟਰੱਕ ਅਤੇ ਛੋਟੇ ਹਾਥੀ ਦਾ ਹੋਇਆ ਐਕਸੀਡੈਂਟ, ਜੋ ਕਿ ਛੋਟੇ ਹਾਥੀ ਦਾ ਮੋਰਲਾ ਹਿੱਸਾ ਪੂਰਾ ਹੀ ਡੈਮੇਜ ਹੋ ਗਿਆ ਹੈ। ਹਜੇ ਤੱਕ ਇਨਾ ਪਤਾ ਨਹੀਂ ਲੱਗ ਸਕੇ ਕਿ ਟੈਂਪੂ ਕਿੱਥੋਂ ਦਾ ਹੈ ਔਰ ਕਿੱਥੇ ਜਾ ਰਿਹਾ ਸੀ। ਜੋ ਦੱਸਿਆ ਜਾ ਰਿਹਾ ਕਿ ਜੋ ਟਰੱਕ ਹੈ ਮੁਕੇਰੀਆਂ ਤੋਂ ਹਿਮਾਚਲ ਪ੍ਰਦੇਸ਼ ਨੂੰ ਜਾ ਰਿਹਾ ਸੀ ਤੇ ਟੈਂਪੂ ਤਲਵਾੜਾ ਤੋਂ ਮੁਕੇਰੀਆਂ ਸਾਈਡ ਨੂੰ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਟੈਂਪੂ ਚਾਲਕ ਨੂੰ ਸ਼ਾਇਦ ਕਿਸੇ ਨਿੱਜੀ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਹੈ ਹੈ ਟਰੱਕ ਨੰਬਰ ਹੈ ਐਚ ਪੀ ਬਹੱਤਰ ਉੱਨੀ ਸੌ ਪਝੱਤਰ ਔਰ ਛੋਟਾ ਹਾਥੀ ਦਾ ਨੰਬਰ ਹੈ ਪੀ ਬੀ ਜ਼ੀਰੋ ਛੇ ਏ ਬੀ ਛੇ।
ਅਰੇ ਗੱਡੀ ਤੁਹਾਡੀ ਹੈ, ਤੁਸੀਂ ਕਿਹੜੇ ਕੋਲ ਜਾਂਦੇ ਪਏ ਹੋ ਤੇ ਕਿੱਥੇ ਹੋਇਆ ਕਿੱਦਾਂ ਹੈ?
ਹਾਂਜੀ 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 ਮੈਂ ਮੈਂ ਮਕੇ ਇੱਧਰੋਂ ਆਉਂਦਾ ਵਾ ਆਪਣੇ ਮੁਕੇਰੀਆਂ ਵਾਲੀ ਸਾਈਡ ਤੋਂ ਉਨੇ ਨੂੰ। ਉਹ ਗੱਡੀ ਆਉਂਦੀ ਸੀ ਆਪਣੇ ਤਲਵਾੜੇ ਤੋਂ ਮੁਕੇਰੀਆਂ ਵਾਲੀ ਸਾਈਡ ਨੂੰ ਜੀ। ਉਧਰੋਂ ਮੋਹਰੇ ਤੇ ਗਾਈਆਂ ਆਈਆਂ, ਉਹਨੇ ਆਣ ਕੇ ਰੋਂਗ ਸਾਈਡ ਮੇਰੀ ਸਾਈਡ ਮਾਰਤੀ ਗੱਡੀ। ਹਾਂਜੀ, ਉਹਨਾਂ ਆ ਕੇ ਜ਼ੋਰ ਨਾਲ ਉਹਨੇ ਰੋਕੀ ਹੈ ਨਹੀਂ, ਉਹਨੇ ਸਿੱਧੀ ਇੱਧਰ ਨੂੰ ਮੇਰੇ ਡਰਾਈਵਰ ਸਾਈਡ ਨੂੰ ਇੱਕ ਗੱਡੀ ਵਿੱਚ ਕ- ਮਾਰਤੀ।
ਅੱਛਾ, ਤੇ ਉੱਥੋਂ ਲੱਗਿਆ ਪਤਾ ਉਹਦਾ ਪਤਾ ਠੀਕ ਠੂਕ ਵੱਲੋਂ ਕਿੱਦਾਂ ਸਹੀ ਨੇ ਕਿ ਅੱਗੇ ਪਿੱਛੇ ਕਿੱਦਾਂ?
ਪਤਾ ਨਹੀਂ ਸਰ, ਹੁਣ ਬੰਦੇ ਨੂੰ ਉਹਨੂੰ ਲੈ ਕੇ ਗਿਆ ਹਸਪੀਟਲ ਲੈ ਕੇ ਗਿਆ ਇੱਕੋ ਬੰਦਾ ਦਾ। ਪਰ ਐਵੇਂ ਝੂਠ ਕੋਲ ਬੋਲਣਾ, ਪਰ ਗਏ ਆ ਬੰਦੇ। ਪਰ ਮੈਂ ਬਾਕੀ ਫਿਰ ਮੈਂ ਬਾਈ ਥਾਣੇ ਜਾ ਕੇ ਆਪ ਆਇਆ। ਹਾਂਜੀ।